ਬੀਅਰ ਕੌਣ ਪੀਦਾ ਬੀਅਰ ਕੌਣ ਪੀਦਾ ਕਰਦੀ ਵੀ ਦੀ ਧਰੀ ਜਿਹਦਾ ਨਾਮ ਅੰਮ੍ਰਿਤਪਾਲ ਹੈ ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ ਜਦੋਂ ਅਸੀਂ ਇਸ ਘਰ ਵਿੱਚ ਆਏ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ ਉੱਪਰਲੀ ਮੰਜ਼ਲ ਦੇ ਵਿੱਚ ਨਾ ਕੋਈ ਸੋਖ ਆਸਣ ਸੀ ਸਤਿਗੁਰਾਂ ਵਾਸਤੇ ਸੋਖ ਆਸਣ ਪੀੜਾ ਸਾਹਿਬ ਦੇ ਕੀਤਾ ਜਾਂਦਾ ਸੀ ਕੋਈ ਨਹੀਂ ਘਰ ਦੇ ਕਿਸੇ ਮੈਂਬਰ ਤੇ ਅੰਮ੍ਰਿਤ ਨਹੀਂ ਛਕਿਆ ਇਹ ਸਿਰਫ ਦਰਬਾਰ ਸਾਹਿਬ ਦੇ ਲਾਗੇ ਹੀ ਅੱਜ ਇਸ ਸਮੇਂ ਦੱਸ ਕੀ ਜਣਾ ਜਿਹਦਾ ਸਮਝ ਨੂੰ ਮੈਂ ਕਹਦਾ ਹੈ ਹੈ ਮਾੜਾ ਘਰ ਨਾ ਆਇਆ ਮੈਂ ਬਾਹਰ ਕਿ ਨਹੀਂ ਆਉਂਦਾ ਆਜੂ ਵੇਖਦੇ ਰਹੇ ਨੋ ਇਹਨੂੰ ਕਰ ਦਿਓ ਹੈ ਉਹ ਲੱਗੇ ਆ ਉਹ ਲਿਖਦਾ ਵੀ ਚਲ ਕਮਟੀ ਦੇ ਸਹਨੇ ਤੇ ਆਪਣੇ ਸਸਕਾਰ ਮੈਡੀਕਲ ਲੈ ਕੇ ਚਲੇ ਗਏ ਨੇ ਉਸ ਤੋਂ ਬਾਅਦ ਉਸ ਆਪਣੀ ਕਾਰਵਾਈ ਕਰਨਾ ਚਾਹੁੰਦੀ ਸੀ ਪਰ ਪੁਲਿਸ ਦੇ ਕਾਲੇ ਕੀਤੀ ਕਟੋਰੀ ਸ਼ਰਾਬ ਕੜਾਈ ਅਧੀ ਇਹ ਅਸੀਂ ਜਦੋਂ ਫਿਰ ਅੰਦਰ ਐਂਟਰੀ ਵਿੱਚ ਉਹ ਆ ਲਖੋ ਕਿਹੜੀ ਕਿਹੜੀ ਮਹਿੰਗੀ ਖਰਾਬੀ ਜਗਲੀ ਹੋਣਾ ਆ ਹੁਣ ਆ ਆ ਪੁਲਿਸ ਦੇ ਭਾਈ ਨੇ ਮੇਰੇ ਵੱਡੀ ਆ ਆ ਹੁਣ ਬਾਅਦ ਚ ਦੱਸਣ ਦੀ ਕਢੀ ਆ ਇਹ ਵੇਖੋ ਵੀ ਇੰਨੀ ਸ਼ਰਾਬ ਹੋਰ ਕਿੱਥੇ ਵੀ ਜਾਈ ਅਸਰ ਹੁਣ ਹੀ ਆਈ ਕਿ ਮਹਾਰਾਜ ਘਰਵਾ ਤੇ ਮੈਂ ਕਿਹੜੀ ਗਲੀ ਸ਼ਰਾਬ ਇਥੋਂ ਫੇਰ ਕੇ ਹੁੰਦੇ ਆ। ਕਹੀਆ ਸੋਣਾ? ਨਾ ਜਰਾਗੀ ਬੜਾ। ਨਾਂ ਦੱਸ ਦੇ ਕੀ ਆਪਣਾ ਨਾਂ ਹੀ ਦੱਸ ਦੇ ਸਾਰਿਆਂ ਨੂੰ। ਨਾ ਕੀ ਜਰਾ। ਨਾਂ ਤੇ ਦੱਸ ਦੇ ਨਾ ਕੀ ਜਰਾ ਨਾਂ ਦੱਸ ਆਪਣਾ ਤੇਰੀ ਮਾਂ ਨਾਂ ਰੱਖੀ ਗਈ ਤੇਰਾ। ਹੈਂ? ਅਮਰਤ ਪਾਲਤ ਸਿੰਘ ਆ ਕਮ ਸਿੰਘ ਤੋਂ ਬਦਨਾਮ ਕਰਦੇ ਆ। ਹੈਂ? ਤੂੰ ਗੁਰੂੜਾ ਬਣ ਗਿਆ ਹੋਏਗਾ ਹੁਣ। ਖਰਾਬ। ਇਹਨਾਂ ਦੇ ਘਰਾਂ ਦੇ ਵਿੱਚ। ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ ਹਾਂਜੀ ਅੱਧੀ ਹੁਣ ਕੀ ਜੀਦਾ ਅੱਧੀ ਅੱਧੀ ਆ ਬਲੋ ਬਲੋ ਹੋ ਜਾਂਦਾ ਕੋਈ ਤੇ ਬਚਾਦਾ ਕਿ ਤੈਨੂੰ ਨਹੀਂ ਬਚਾਦਾਗੇ ਕਰਦੇ ਜੇ ਕੋਈ ਬੜੀ ਬੜੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਪਹਿਲਾਂ ਕੋਈ ਇਹ ਪੁੱਛਦੇ ਨਹੀਂ ਕਿ ਤੁਸੀਂ ਅਮਰਤਾਰੀ ਹੈ ਜਾਂ ਨਹੀਂ ਪਰ ਅਸੀਂ ਬੇਨਤੀ ਕਰਦੇ ਹੁਣ ਜੋ ਪਿੱਛੇ ਹੋਇਆ ਛੱਡੋ ਪਰ ਗਾਂ ਕਿਰਪਾ ਕਰੋ ਆ ਵੇਖੋ ਤੁਹਾਡੇ ਸਾਹਮਣੇ ਸ਼ਰਾਬ ਵੇਖੋ ਢੇਰ ਨਹੀਂ ਕਰਾ ਆ ਵੇਖੋ ਆ ਵੇਖੋ ਕਢਾਈ ਹੈ ਕਿਥੋਂ ਲਾਇਕ ਖੋਸ ਨੇ ਕਢਾਈ ਪਹਿਲਾਂ ਨੇ ਕੀ ਕਰਦੇ ਲੱਗੇ ਕਰ ਲੱਗੇ ਮੈਂ ਇਹ ਮੈਂ ਇਹਨੂੰ ਕੱਲੇ ਕੱਲੇ ਕਹਿਗੇ ਕੱਢੋਣਾ ਪੈਣਾ ਵੀ ਸਾਰੇ ਕੱਢ ਬੋਲ ਕਰੂੰਗਾ ਸਰੀ ਗੱਦੀ ਦਾ ਕੱਟ ਚਰ ਕੱਢ ਬੋਲਣਾ ਢੇਰ ਝੜ ਜਾਣਾ ਹੋਏ ਤੇ ਇਸ ਨੂੰ ਪਰੇ ਹੋਣਾ ਪੁੱਛਦੇ ਅਸੀਂ ਕੱਲ ਕੱਲ ਮੈਨੂੰ ਕਹਿੰਦੇ ਨਾ ਅਮਰਿਤਪਾਲ ਜੀ ਕਿਹੜਾ ਲਖਾਇਂ ਅਰਜਿੰਦਰ ਨਾ ਜੀ ਇਧਰ ਤੇ ਆ ਦੇ ਤੂੰ ਠੀਕ ਐ ਨਾ ਚੱਲਦੇ ਜਿਹੜੀ ਇਹਨਾਂ ਨੂੰ ਚੱਲਣੀ ਨਹੀਂ ਹੁੰਦੀ ਇਧਰ ਆ ਲੈ ਗੱਲ ਲੈ ਆਪਾਂ ਪੂਰੀ ਹਾਂ ਕਿਹੜਾ ਨਾ ਜੀ ਤੇ ਸ਼ਰਾਬ ਰਾਮ ਤੇ ਕੀ ਕਰੀ ਜਾਂਦੇ ਮੈਂ ਕੀ ਕਹਾਂਗਾ ਜੀ ਚੀਚੀ ਬਲੂਚੀ ਠੀਕ ਐ ਨਾ ਚੱਲਦੇ ਹਾਂਜੀ ਸ਼ਰਾਬ ਤੇ ਰੀਆ ਹਾਂਜੀ ਤੇਰੀ ਆ ਕਿੱਥੇ ਗੁਰੂ ਸਾਹਿਬ ਪ੍ਰਕਾਸ਼ ਹੋ ਸ਼ਰਾਬ ਰੱਖ ਸਕਦੇ ਆਪਾਂ ਦੱਸ ਦੇ ਤੂੰ ਨਹੀਂ ਰੱਖ ਹੈ ਨਹੀਂ ਰੱਖ ਸਕਦਾ ਆ ਗਈ ਹੈ ਮੰਨਣਾ ਮਾਫੀ ਮੰਨਦਾ ਦਿਲ ਦੀ ਅੱਜ ਤੋਂ ਗਾਂ ਖਰਾਬ ਨਹੀਂ ਪੀਆਗਾ ਹਾਂਜੀ ਨਹੀਂ ਪੀਆਗਾ ਨਹੀਂ ਪੀਵੇਗਾ ਕਰ ਵੀ ਨਹੀਂ ਬਣਾਗਾ ਹੈ ਕਰ ਵੀ ਨਹੀਂ ਹੱਥੋਂ ਨਹੀਂ ਲਾਵਾਗਾ ਇਹ ਫਿਰ ਇਹ ਪ੍ਰਸ਼ਾਸਨ ਨੇ ਕਬਜ਼ੇ ਲੈ ਲੈਣੇ ਹੋਣ ਤੇ ਤੇ ਪਰਜਾ ਦਾ ਅਧਿਕਾਰ ਦੇਣਾ ਹੈ ਹੈ ਬਕਸ਼ੀਏ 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 ਬਿਲ੍ਹਾ ਦੱਸ ਜਿਹਨੂੰ ਘਰ ਤੋਂ ਤੁਸੀਂ ਕਰ ਸਾਧ ਕੇ ਪਰ ਉਹਨਿਆਂ ਨੂੰ ਘਰ ਸਾਧੀਏ ਤੇ ਉਹਦੀ ਮਣਕੇ ਬੇਇੱਜ਼ਤੀ ਕਰੀਏ ਸੋਭਾ ਦਿੰਦਾ ਬਨੂ ਘਰ ਗੁਰਗਰਾਸਾ ਨੂੰ ਸਾਧੀਏ ਉਹਦੀ ਮਰਜ਼ਾਦਾ ਦੀ ਲੰਘਣਾ ਕਰੀਏ ਮੈਨੂੰ ਈ ਮਹੀਨੇ ਬਾਅਦ ਦੇਖ ਲਿਆ ਮਨੁੱਖਾ ਕਿਹਾਗਾ ਕਿੰਨੀ ਹੋ ਗਈਆਂ ਤੇ ਸਾਰੀਆਂ ਬੋਤਲਾਂ ਕਿੰਨੀਆਂ ਹੋਣਗੀਆਂ ਅੱਸੀ ਦੀ ਹੀਰ ਬੋਈ ਨਹੀਂ ਮਪਾ ਜੀ ਅੱਸੀ ਕਿੱਥੇ ਗਿਆ ਹਾਂ ਕਿੰਨੀਆਂ ਆਈਆਂ ਤੁਹਾਡੇ ਸਾਹਮਣੇ ਹੀ ਐ ਜੋ ਗਿਣੀ ਕਰੋ ਚਲੋ ਬਈਆ ਬੀਅਰ ਹੀ ਨਾਲ ਬੀਅਰ ਦੀ ਬੇਟੀ ਕਿੰਨੀ ਉਹ ਬੀਅਰ ਉਹ ਯਾਰ ਬੀਅਰ ਕੋਣ ਵੀ ਦਾ ਬੀਅਰ ਕੋਣ ਵੀ ਦਾ ਕਰਦੀ ਬੀਦੀਦਰੀ ਹਾਂ ਕੌਣ ਮਿੰਦਾ ਬੀਅਰ ਬੀਅਰ ਕੌਣ ਕੌਣ ਜਿਦਾਉ ਦੱਸ ਦੇ ਬੀਅਰ ਕਰਦੀ ਆਂਦੀ ਆਂ ਕਰਦੀ ਆਂਦੀ ਆਂ ਦੱਸ ਦੇ ਕਰਦੀ ਆਂਦੀ ਆ ਬੀਅਰ ਦੱਸ ਦੇ ਬੋਲ ਕੇ ਅਮਰਤ ਮੇਰਾ ਨਾ ਜਸਮੀਤ ਸਿੰਘ ਹੈ ਬਾਈ ਸਾਡੇ ਘਰ ਮਾਰੇ ਦਾ ਸਰੂਪ ਸੀ ਸਾਡੇ ਕੋਲ ਭੁੱਲੋਈ ਮੀਂ ਟੰਡਾ ਸ਼ਰਾਬ ਚਲਦੀ ਸੀ ਤੇ ਬਾਬਾ ਹੀ ਆਏ ਤੇ ਸਤਕਾਰ ਕਮੇਟੀ ਸਾਡੇ ਮਾਰੇ ਦਾ ਸਰੂਪ ਲੈ ਕੇ ਚੱਲੀ ਏ ਤੇ ਅੱਗੇ ਵਾਸਤੇ ਸਾਨੂੰ ਸਮੱਤ ਬਖਸ਼ਣ ਮਾਰੇ ਗੁਰਾਂ ਦਾ ਸਮੱਤ ਬਖਸ਼ਣ ਸਾਡੇ ਕੋਲ ਨਾ ਕੋਈ ਭੁੱਲ ਹੋਵੇ ਤੇ ਨਾ ਅਸੀਂ ਸਤਕਾਰ ਕਰਦੇ ਰਹੀਏ ਮਾਰਾ ਜੀ ਕਿੰਨੀ ਦੇਰ ਤੋਂ ਬੜਾ ਜਿਹੜਾ ਇਹਦਾ ਉਹ ਤੇਰਾ ਕਾੜਾ ਚੁਰੂ ਥੋੜੇ ਸਾਲਾਂ ਤੋਂ ਤੁਸੀਂ ਠੀਕ ਆ ਬਈ ਹੁਣ ਕੀ ਕਹਿਣਾ ਚਾਹੁੰਦੇ ਤੁਸੀਂ ਅੱਗੇ ਤੋਂ ਬਾਈ ਇਹ ਭੁੱਲ ਨਹੀਂ ਹੋਊਗੀ ਸਾਈ ਸੰਗਤ ਕੋ ਮਾਫੀ ਮੰਗਦੇ ਸਾਡੇ ਕਿਰਪਾ ਕਰੋ ਮਿਹਰ ਕਰੋ ਬਾਈ ਜੋ ਸਾਡੇ ਹੋ ਮਾਰਾ ਸਤਕਾਰ ਹੋਏਗਾ ਵੱਧ ਤੋਂ ਵੱਧ ਅਸੀਂ ਸਤਕਾਰ ਕਰਾਂਗੇ ਜਿਹੜਾ ਹੈ ਜੀ ਇਹ ਰਜਿੰਦਰ ਨਗਰ ਅਜੀਤ ਨਗਰ ਬਾਈ ਕੀ ਨਾਟੜਾ ਮੇਰਾ ਨਾਮ ਜਸਮੀਤ ਸਿੰਘ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਤੇ ਪੁਲ ਪ੍ਰਸ਼ਾਸਨ ਬੀਡੀ ਥਾਣੇ ਤੋਂ ਇਸ ਰਜਿੰਦਰ ਨਗਰ ਵਿੱਚ ਜਿੱਥੇ ਅੰਮ੍ਰਿਤਪਾਲ ਤੇ ਜਸਬੀਰ ਸਿੰਘ ਦੋਨੋਂ ਭਰਾ ਰਹਿੰਦੇ ਸਨ ਜਿਹਦਾ ਨਾਮ ਅੰਮ੍ਰਿਤਪਾਲ ਹੈ ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ ਜਦੋਂ ਅਸੀਂ ਇਸ ਘਰ ਵਿੱਚ ਆਏ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ ਉੱਪਰਲੀ ਮੰਜ਼ਲ ਦੇ ਵਿੱਚ ਨਾ ਤਾਂ ਕੋਈ ਸੋਖਾ ਆਸਣ ਸੀ ਸਤਿਗੁਰਾਂ ਵਾਸਤੇ ਸੋਖਾ ਆਸਣ ਪੀੜਾ ਸਾਹਿਬ ਦੇ ਕੀਤਾ ਜਾਂਦਾ ਸੀ ਇੱਕ ਭੈਣ ਮਨਪ੍ਰੀਤ ਕੌਰ ਜਿਹੜੀ ਪ੍ਰਕਾਸ਼ ਕਰਦੀ ਸੀ ਉਹਨੇ ਵੀ ਅੰਮ੍ਰਿਤ ਨਹੀਂ ਘਰ ਦੇ ਕਿਸੇ ਮੈਂਬਰ ਤੇ ਅੰਮ੍ਰਿਤ ਨਹੀਂ ਛਕਿਆ ਇਹ ਸਿਰਫ ਦਰਬਾਰ ਸਾਹਿਬ ਦੇ ਲਾਗੇ ਹੀ ਰੈਸ਼ਾ ਤੇ ਆਪਣੇ ਬਾਬਾ ਦੀਪ ਸਿੰਘ ਦੇ ਸਥਾਨ ਦੇ ਵੀ ਬਿਲਕੁਲ ਲਾਗੇ ਹਨ ਅਸੀਂ ਅੰਮ੍ਰਿਤਸਰ ਕੀ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹੈ ਉਹਨਾਂ ਨੂੰ ਬੇਨਤੀ ਤੁਹਾਡੇ ਮੀਡੀਆ ਰਾਈ ਕਰਦੇ ਆ ਕਿ ਉਹ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਕੇ ਸੁਭਾਏ ਮਾਨ ਕਰ ਦਿਓ ਜਿੱਦਾਂ ਕਿ ਸ਼ਰਾਬ ਮੀਟ ਕੋਈ ਪਰਿਵਾਰ ਦਾ ਮੈਂਬਰ ਅਮਰਤਾਰੀ ਨਹੀਂ ਹੈ ਕੋਕੇ ਮਰਜ਼ਾਦਾ ਹੈ ਕਿ ਸਤਿਗੁਰਾਂ ਦੇ ਤਾਬਿਆਂ 'ਚ ਬਹਿਣ ਵਾਲਾ ਵੀ ਅਮਰਤਾਰੀ ਹੋਣਾ ਚਾਹੀਦਾ ਹੈ ਤੇ ਜਿੰਨਾ ਘਰ ਵਿੱਚ ਕੋਈ ਸਮੇਂ ਸਿਰ ਪ੍ਰਕਾਸ਼ ਨਹੀਂ ਹੁੰਦਾ ਨਿਤਨੇਮ ਨਹੀਂ ਹੁੰਦਾ ਉਹ ਵੀ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਏਮਣ ਕਰ ਦਿਓ ਨਹੀਂ ਤਾਂ ਸਤਕਾਰ ਕਮੇਟੀ ਨੇ ਕੰਮ ਕਰかせ ਕੀਤੇ ਆ ਸਾਡਾ ਨੰਬਰ ਹੈਗਾ 9852 13317 ਜਦੋਂ ਤੁਸੀਂ ਸਾਨੂੰ ਯਾਦ ਕਰੋਗੇ ਦੱਸੋਗੇ ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਤੁਰੰਤ ਆਪਣੇ ਸਾਰੇ ਸਿੰਘਾਂ ਸਮੇਤ ਬਾਬਾ ਦੀਪ ਸਿੰਘ ਦਾ ਬਣਾਇਆ ਜਥਾ ਪਹੁੰਚ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਅਸੀਂ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਹਨ ਇਹ ਰਾਮਸਰ ਵਿਖੇ ਸੁਭਾਏਮਾਨ ਕੀਤੇ ਗਏ ਹਨ ਪਰ ਮਾ ਨਾਲ ਹੀ ਇਹ ਇਥੋਂ ਦੀ ਸਾਰੀ ਪ੍ਰਬੰਧਕ ਕਮੇਟੀ ਸ਼੍ਰੋਮਣੀ ਕਮੇਟੀ ਦੇ ਸ੍ਰੀ ਕਾਲ ਤਸਾ ਦੇ ਨਮਾਇੰਦਿਆਂ ਨੂੰ ਬੇਨਤੀ ਕਰਦਾ ਤੁਹਾਡੇ ਮੀਡੀਆ ਰਾਂ ਕਿ ਜਿੰਨਾ ਜਿੰਨਾ ਦੇ ਘਰਾਂ ਚ ਗੁਰੂ ਗ੍ਰੰਥ ਸਾਹਿਬ ਕਿਉਂਕਿ ਇਹ ਤਾਂ ਕੋਈ ਪਾਕਿਸਤਾਨ ਤੋਂ ਕੋਈ ਚైనా ਤੋਂ ਨਹੀਂ ਆਏ ਨਾ ਕਿਸੇ ਅਮਰੀਕਾ ਤੋਂ ਆਏ ਨੇ ਇਹ ਸ਼੍ਰੋਮਣੀ ਕਮੇਟੀ ਕੋਲ ਹੈ ਸਾਰਾ ਪ੍ਰਬੰਧ ਹੈ ਇਕੱਲੀ ਸ਼੍ਰੋਮਣੀ ਕਮੇਟੀ ਦੇ ਦਿੱਲੀ ਕਮੇਟੀ ਜਿਹੜੀ ਸ਼ਿਪਾਈ ਕਰ ਰਹੀ ਹੈ ਐਵੇਂ ਨਾ ਜਿਹਨੂੰ ਮੂੰਹ ਚੋੱਕ ਕੇ ਜਿਹੜਾ ਤੁਹਾਡੇ ਕੋਲ ਆ ਜਾਂਦਾ ਹੈ ਜਾਂ ਤੁਹਾਨੂੰ ਕੋਈ ਫਰਮਾਇਸ਼ਾਂ ਦੀ ਗੁਰੂ ਗ੍ਰੰਥ ਸਾਹਿਬ ਨਾਂ ਦਿਆ ਕਰੋ ਜੋ ਗੁਰੂ ਗ੍ਰੰਥ ਸਾਹਿਬ ਦਾ ਸਤਕਾਰ ਅਦਬ ਹੋਣਾ ਚਾਹੀਦਾ ਹੈ ਉਹ ਤੁਸੀਂ ਕਰਾਉਣਾ ਜਾਂ ਅਸੀਂ ਕਰਾਉਣਾ ਹੈ ਪਰ ਅਸੀਂ ਬੇਸਲੇ ਹੋ ਚੁੱਕੇ ਹਾਂ ਤਾਂ ਬੇਦਬੀਆਂ ਹੋ ਰਹੀਆਂ ਨੇ ਇਹ ਕੋਈ ਹੁਕਮਨਾਮਾ ਵੀ ਜਾਰੀ ਹੋਣਾ ਚਾਹੀਦਾ ਹੈ ਸ੍ਰੀ ਕਲ ਸ਼ੰਦੇਸ਼ ਵੀ ਜਾਰੀ ਹੋਣਾ ਜਿਹਦਾ ਜਿਨ੍ਹਾਂ ਨੇ ਘਰਾਂ ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਿਤ ਕੀਤੇ ਨੇ ਉਥੇ ਮਰਜ਼ਾਦਾ ਨਹੀਂ ਹੋ ਰਹੀ ਤੇ ਉਹ ਗੁਰਦੁਆਰਾ ਸਾਹਿਬ ਵੀ ਕੇ ਸੁਬਾਇਮਾਨ ਕਰ ਦੇਣ ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰਾਂ ਚ ਪਹੁੰਚਾਂਗੇ ਤੇ ਕਾਨੂੰਨੀ ਕਾਰਵਾਈ ਵੀ ਜ਼ਰੂਰ ਹੋਣ ਦੇ ਕਰਾਇਆ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ